ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਦੋਖੀਅਨ ਕੋ ਮੂਲ ਉਪਾਰਨ। ਦੋਸਤੋ, ਇਹੋ ਖਾਸ ਕਾਰਨ ਸੀ ਖਾਲਸਾ ਪੰਥ ਦੀ ਸਥਾਪਨਾ ਕਰਨ ਦਾ। ਦਸ਼ਮੇਸ਼ ਪਿਤਾ ਦੀ ਰਚਨਾ ਬਚਿੱਤਰ ਨਾਟਕ ਦੀਆਂ ਇਹ ਪੰਕਤੀਆਂ ਸੱਚਮੁੱਚ ਹੀ ਦੋਸਤੋ ਸੱਚ ਦੇ ਬਹੁਤ ਕਰੀਬ ਹਨ। ਸਭ ਤੋਂ ਪਹਿਲਾਂ ਦੋਸਤੋ, ਆਪ ਸਭ ਨੂੰ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੀਆਂ, Vaisakhi ਦੀਆਂ ਬਹੁਤ-ਬਹੁਤ ਵਧਾਈਆਂ। ਬਾਕੀ ਕਣਕਾਂ ਪੱਕਣ ਦਾ ਤਿਉਹਾਰ ਵੀ ਹੈ ਦੋਸਤੋ Vaisakhi, ਪਰ ਹੁਣ Vaisakhi ਦਾ ਪਹਿਲਾਂ ਵਾਂਗੂ ਚਾਅ ਨਹੀਂ ਰਿਹਾ ਹੈ। ਕਿਸਾਨੀ ਕੀ ਕਿਹਾ ਜਾਵੇ, ਕਿਸਾਨੀ ਅੰਦੋਲਨ ਦੇ ਨਾਂ 'ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਜੋ ਕੁਝ ਹੋ ਰਿਹਾ ਹੈ, ਉਸ ਅਨੁਸਾਰ ਤਾਂ Vaisakhi ਦੀਆਂ ਵਧਾਈਆਂ ਬਣਦੀਆਂ ਹੀ ਨਹੀਂ ਹਨ। ਪਰ ਅੱਜ ਦਾ ਦਿਨ ਕਿਉਂਕਿ ਸਿੱਖਾਂ ਦੇ ਦਸਵੇਂ ਗੁਰੂ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜਿਆ ਹੋਇਆ ਹੈ, ਉਹਨਾਂ ਨੂੰ ਕੋਟੀ-ਕੋਟੀ ਨਮਸਕਾਰ ਕਰਦੇ ਹੋਏ ਇਸ ਸ਼ੁਭ ਦਿਨ ਦੀਆਂ ਫੇਰ ਤੋਂ ਸਭ ਨੂੰ ਲੱਖ ਲੱਖ ਵਧਾਈਆਂ। ਜਿਹੜਾ ਮਿਸ਼ਨ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਅੱਜ ਉਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਖਾਲਸੇ ਦੀ ਜਨਮ ਭੂਮੀ anandpur Sahib ਦੀ ਪਾਵਨ ਧਰਤੀ ਦੇ ਵੀ ਦਰਸ਼ਨ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਭ ਤੋਂ ਪਹਿਲਾਂ ਇੱਕ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ। ਤੁਹਾਨੂੰ ਸਭ ਨੂੰ ਪਤਾ ਹੀ ਹੋਵੇਗਾ ਕਿ ਪਹਿਲੇ ਨੌ ਗੁਰੂਆਂ ਦੇ ਵਿੱਚੋਂ ਕਿਸੇ ਦੇ ਨਾਂ ਨਾਲ ਵੀ ਸਿੰਘ ਨਹੀਂ ਲੱਗਦਾ। ਦਸ਼ਮੇਸ਼ ਪਿਤਾ ਨੇ Vaisakhi ਵਾਲੇ ਦਿਨ ਸੰਗਤਾਂ ਦੇ ਸਾਹਮਣੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਅਤੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਹੁਣ ਉਹਨਾਂ ਦੇ ਨਾਂ ਨਾਲ ਸਿੰਘ ਲਗਾਇਆ ਗਿਆ। ਗੁਰੂ ਜੀ ਨੇ ਫਰਮਾਇਆ ਸੀ, ਹੁਣ ਤੁਹਾਡੀ ਕੋਈ ਜਾਤ ਜਾਂ ਕੋਈ ਵਰਨ ਨਹੀਂ ਹੈ, ਤੁਸੀਂ ਸਾਰੇ ਸਿੰਘ ਹੋ, ਦੇਗ ਅਤੇ ਤੇਗ ਦੇ ਧਾਰਨੀ ਸੰਤ ਸਿਪਾਹੀ ਸਿੰਘ, ਤੁਸੀਂ ਸਾਰੇ ਅਨੰਦਪੁਰ ਦੇ ਵਾਸੀ ਹੋ। ਫਿਰ ਉਹਨਾਂ ਤੋਂ ਹੀ ਅੰਮ੍ਰਿਤ ਛਕ ਕੇ ਉਹ ਵੀ ਗੁਰੂ ਗੋਬਿੰਦ ਸਿੰਘ ਜੀ, ਉਹ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋ ਗਏ। ਇੰਜ ਆਪੇ ਗੁਰੂ ਚੇਲਾ ਗੁਰ ਸਿੱਖ, ਸਿੱਖ ਹੈ ਗੁਰੂ, ਇੱਕ ਨਵੀਂ ਅਦੁੱਤੀ ਪਰੰਪਰਾ ਉਹਨਾਂ ਨੇ ਸ਼ੁਰੂ ਕੀਤੀ। ਸੋ ਦੋਸਤੋ, ਜਦੋਂ ਸਾਡੇ ਵਿੱਚੋਂ ਕੋਈ ਅੰਮ੍ਰਿਤ ਛਕ ਕੇ ਸਿੰਘ ਸਜ ਜਾਂਦਾ ਹੈ ਤਾਂ ਉਸ ਨੂੰ ਹਮੇਸ਼ਾ ਇਹ ਚੇਤੇ ਰੱਖਣਾ ਚਾਹੀਦਾ ਹੈ ਕਿ ਹੁਣ ਉਹ ਗੁਰੂ ਦਾ ਰੂਪ ਹੋ ਚੁੱਕਾ ਹੈ, ਗੁਰੂ ਦਾ ਪਿਆਰਾ ਸਿੰਘ ਹੋ ਚੁੱਕਾ ਹੈ। ਉਸਦੇ ਸੰਸਾਰਿਕ ਰਹਿਣ ਸਹਿਣ ਵਿੱਚ ਉਸਦੇ ਸਿੰਘ ਕੀ ਹੁੰਦੇ ਹਨ, ਗੁਰੂ ਦੀ ਬਖਸ਼ਿਸ਼ ਕੀ ਹੈ, ਇਹ ਹਮੇਸ਼ਾ ਹੀ ਝਲਕਦੇ ਰਹਿਣਾ ਚਾਹੀਦਾ ਹੈ। ਦੋਸਤੋ, ਜਦੋਂ ਇੰਜ ਕਰਨਾ ਅਸੀਂ ਸ਼ੁਰੂ ਕਰ ਦੇਵਾਂਗੇ ਤਾਂ ਸਿੱਖੀ ਦਾ ਪ੍ਰਚਾਰ ਆਪੇ ਹੀ ਹੋਣਾ ਸ਼ੁਰੂ ਹੋ ਜਾਵੇਗਾ। ਫਿਰ ਉਸ ਲਈ ਕੋਈ ਸੰਸਥਾ ਜਾਂ ਪ੍ਰਚਾਰਕ, ਉਸ ਦੀ ਸਾਨੂੰ ਕੋਈ ਲੋੜ ਨਹੀਂ ਰਹਿ ਜਾਵੇਗੀ, ਕਿਉਂਕਿ ਸਿੱਖ ਕੀ ਹੈ, ਗੁਰੂ ਦੇ ਸਿੱਖ ਕੀ ਹੁੰਦੇ ਹਨ, ਉਸ ਦੀ ਚਲਦੀ ਫਿਰਦੀ ਮੂਰਤ ਤਾਂ ਗੁਰੂ ਦਾ ਸਿੱਖ ਆਪ ਹੀ ਹੁੰਦਾ ਹੈ। ਖਾਸ ਬਾਣਾ, ਵੱਖਰੀ ਪਹਿਚਾਣ ਸਿੱਖ ਨੂੰ ਦੁਨੀਆ ਦੀ ਭੀੜ ਵਿੱਚੋਂ ਅੱਡ ਹੀ ਪਹਿਚਾਣ ਦਿੰਦੀ ਹੈ। ਦੋਸਤੋ, ਉਹ ਵੱਖਰੀ ਗੱਲ ਹੈ ਕਿ ਅਸੀਂ ਉਹ ਬਾਣਾ ਪਾ ਕੇ ਆਪਣੇ ਵਿਹਾਰ, ਆਪਣੇ ਕਰਮਾਂ ਰਾਹੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਨ ਖਾਲਸਾ ਪੰਥ ਸਜਾਇਆ, ਇਹ ਸਿਫਤ ਖੱਟਦੇ ਹਾਂ ਜਾਂ ਜਾਂ ਫਿਰ ਉਸ ਬਾਣੇ ਨੂੰ ਬਦਨਾਮ ਕਰਦੇ ਹਾਂ। ਦੋਸਤੋ, ਇਹ ਕੌੜੀ ਸੱਚਾਈ ਹੈ ਕਿ ਪਿਛਲੇ ਕਈ ਦਸ਼ਕਾਂ ਤੋਂ ਅਤੇ ਹੁਣ ਵੀ ਦੋ ਤਿੰਨ ਸਾਲਾਂ ਤੋਂ ਇਹ ਬਾਣਾ ਫੇਰ ਬਦਨਾਮ ਕੀਤਾ ਜਾ ਰਿਹਾ ਹੈ। ਦੋਸਤੋ, ਇਹ ਮਾੜਾ ਕੰਮ ਕੋਈ ਦੂਜਾ ਨਹੀਂ, ਸਗੋਂ ਸਾਡੇ ਆਪਣੇ ਹੀ ਜੋ ਇਹ ਬਾਣਾ ਧਾਰਨ ਕਰਦੇ ਹਨ, ਉਹ ਕਰੀ ਜਾ ਰਹੇ ਹਨ। ਗੁਰੂਆਂ ਪ੍ਰਤੀ ਸਤਿਕਾਰ ਤਾਂ ਪੂਰੇ ਸਮਾਜ ਵਿੱਚ ਅੱਜ ਵੀ ਵੇਖਿਆ ਜਾ ਸਕਦਾ ਹੈ, ਪਰ ਉਹਨਾਂ ਦੇ ਦਿੱਤੇ ਹੋਏ ਬਾਣੇ ਬਾਰੇ ਅੱਗੇ ਗੱਲ ਕਰਨ ਤੋਂ ਥੋੜ੍ਹਾ ਗੁਰੇਜ਼ ਹੀ ਕਰਦੇ ਹਾਂ। ਬਾਕੀ ਤੁਸੀਂ ਆਪ ਸਮਝਦਾਰ ਹੋ। ਨਿਹੰਗਾਂ ਦੇ ਬਾਣੇ ਵਿੱਚ ਗਾਲਾਂ ਤੇ ਗਾਲਾਂ ਕੱਢਦੇ ਹੋਏ ਨਿਹੰਗ ਭੇਖੀਧਾਰੀ ਕਈ ਲੋਕ ਤੁਸੀਂ ਵੀਡੀਓਜ਼ ਕਈ ਦੇਖੀਆਂ ਹੋਣਗੀਆਂ। ਗੁਰਦੁਆਰੇ ਤੇ ਕਬਜ਼ੇ ਲਈ ਲੜਦੇ ਭਿੜਦੇ ਗੁਰੂ ਦਾ ਦਿੱਤਾ ਬਾਣਾ ਪਾ ਕੇ ਇਹ ਲੋਕ, ਇੱਥੋਂ ਤੱਕ ਕਿ ਦੋਸਤੋ ਲੁਧਿਆਣੇ ਵਿੱਚ ਰਾਤ ਵੇਲੇ ਨਿਹੰਗਾਂ ਦੇ ਬਾਣੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਤੱਕ ਹੋ ਚੁੱਕੀਆਂ ਹਨ। ਕਿਸਾਨੀ ਅੰਦੋਲਨ ਵੇਲੇ ਵੀ ਕੇਸ ਦਾੜ੍ਹੀ ਕਟਾਉਣ ਵਾਲੇ ਗੋਲ ਦਸਤਾਰਾਂ ਪਾ ਕੇ ਕਿਹੜਾ ਬਾਣਾ ਕਿਹੜਾ ਧਰਮ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਸਨ, ਸਭ ਨੂੰ ਪਤਾ ਹੈ। ਗੈਂਗਸਟਰ ਤੱਕ, ਦਾਰੂਬਾਜ਼, ਜਨਾਨੀਬਾਜ਼, ਰੋਜ਼ਾਨਾ ਕੇਸ ਕਤਲ ਕਰਵਾਉਣ ਵਾਲੇ, ਉਹ ਵੀ ਗੋਲ ਦਸਤਾਰਾਂ ਪਾ ਕੇ ਕਿਹੜੇ ਬਾਣੇ ਕਿਹੜੇ ਪੰਥ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਉਹ ਸਭ ਲੋਕਾਂ ਨੂੰ ਪਤਾ ਹੀ ਹੈ। ਬਾਕੀ ਦੋਸਤੋ, ਮਤਪਤ ਦਾ ਰਾਖਾ ਆਪ ਵਾਹਿਗੁਰੂ ਹੈ, ਉਹ ਆਪ ਭਲੀ ਕਰੇਗਾ। ਸਿੰਘਾਂ ਵਿੱਚੋਂ ਹੀ ਕੁਝ ਆਵਾਜ਼ਾਂ ਫੇਰ ਸਿੱਖੀ ਆਨ ਬਾਨ ਸ਼ਾਨ ਲਈ ਉੱਠਣਗੀਆਂ। ਮਹਿਮਾ ਪ੍ਰਕਾਸ਼ ਵਿੱਚ ਦਰਜ ਹੈ ਦੋਸਤੋ, ਅਚਰਜ ਬੀਰ ਪੰਥ ਪ੍ਰਭ ਕੀਆ, ਦੇਗ ਤੇਗ ਦੋਨੋਂ ਤਿਨ ਕੀਆ। ਬਾਣੇ ਨੂੰ ਬਦਨਾਮ ਕਰਦੇ ਲੋਕਾਂ ਉੱਪਰ ਬਾਣੇ ਵਾਲੇ ਹੀ ਠੱਲ ਪਾਉਣਗੇ, ਕਿਉਂਕਿ ਮਹਿਮਾ ਪ੍ਰਕਾਸ਼ ਵਿੱਚ ਇਹ ਪੰਕਤੀਆਂ ਵੀ ਦਰਜ ਹਨ। ਐਸਾ ਪੰਥ ਸਤਿਗੁਰ ਰਚਾ, ਸਗਲ ਜਗਤ ਹੈਰਾਨ, ਬਿਨ ਧਨ ਭੂਮ ਰਾਜਾ ਬਣੇ, ਬਿਨ ਪਦ ਬੜੇ ਮਹਾਨ। ਇਹੋ ਜਿਹੇ ਸਿੰਘ ਗੁਰੂਆਂ ਦੇ ਸਿੰਘਾਂ ਦਾ ਫੇਰ ਤੋਂ ਬੋਲਬਾਲਾ ਹੋਵੇਗਾ ਹੀ। ਦੋਸਤੋ, ਇਸ ਵਿਸ਼ੇ ਤੇ ਸਭ ਤੋਂ ਸਟੀਕ ਆਵਾਜ਼, ਪ੍ਰਭਾਵਸ਼ਾਲੀ ਆਵਾਜ਼ ਉਹ ਹੀ ਹੋਵੇਗੀ ਜਿਹੜੀ ਸਿੱਖੀ ਬਾਣੇ ਵਿੱਚੋਂ ਉੱਠੇਗੀ। ਵੈਸੇ ਵੀ ਜਿਨ੍ਹਾਂ ਨੂੰ ਪੰਥ ਪਿਆਰਾ ਹੈ, ਗੁਰੂਆਂ ਦੀ ਆਨ ਬਾਨ ਸ਼ਾਨ ਪਿਆਰੀ ਹੈ, ਉਹ ਸਿੱਖੀ ਬਾਣੇ ਵਿੱਚ ਸਿੱਖ ਵਿਰੋਧੀ ਹਰਕਤਾਂ ਕਰਨ ਵਾਲਿਆਂ ਨੂੰ, ਸਿੱਖਾਂ ਨੂੰ ਬਦਨਾਮ ਕਰਨ ਵਾਲਿਆਂ ਨੂੰ ਉਹ ਇਸ ਕਾਰਜ ਤੋਂ ਵਰਜਣਗੇ। ਦੋਸਤੋ, ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ Vaisakhi ਵਾਲੇ ਦਿਨ ਦਸ਼ਮੇਸ਼ ਪਿਤਾ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਸਿੱਖਾਂ ਨੂੰ ਇੱਕ ਵੱਖਰੀ ਨਿਵੇਕਲੀ ਪਹਿਚਾਣ ਦਿੱਤੀ ਸੀ। ਇੱਥੇ ਯਾਦ ਰੱਖੋ ਦੋਸਤੋ, ਇੱਕ ਨਿਵੇਕਲੀ ਪਹਿਚਾਣ, ਇੱਕ ਵੱਖਰੀ ਪਹਿਚਾਣ ਕਿਸੇ ਧਰਮ ਦੇ ਲੋਕਾਂ ਨੂੰ ਨੀਵਾਂ ਵਿਖਾਉਣ ਲਈ ਨਹੀਂ, ਸਗੋਂ ਊਚ ਨੀਚ ਦਾ ਭੇਦ ਖਤਮ ਕਰਨ ਲਈ ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀ। ਸਿੱਖਾਂ ਲਈ Vaisakhi ਵਾਲਾ ਦਿਨ ਕਿੰਨਾ ਭਾਗਾਂ ਭਰਿਆ ਦਿਨ ਹੁੰਦਾ ਹੈ। ਖਾਸ ਕਰ ਉਹ ਲੋਕ ਜਿਹੜੇ ਕੇਸ ਗੁਰੂ ਕੀ ਮੋਹਰ ਇਸ ਵਚਨ ਨੂੰ ਮੰਨਦੇ ਹੋਏ ਅੰਮ੍ਰਿਤਧਾਰੀ ਸਿੱਖ ਹੋ ਚੁੱਕੇ ਹਨ। ਇਹਨਾਂ ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ Vaisakhi ਦੇ ਪਾਵਨ ਅਵਸਰ ਤੇ ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਦੋਸਤੋ, anandpur Sahib ਦੀ ਧਰਤੀ, ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਇੱਥੇ ਹੀ ਇੱਕ ਉੱਚਾ ਸਥਾਨ ਹੁੰਦਾ ਹੋਵੇਗਾ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ, ਜਿੱਥੇ ਖੜ੍ਹੇ ਹੋ ਕੇ ਦਸ਼ਮੇਸ਼ ਪਿਤਾ ਜੀ ਨੇ ਸੰਗਤਾਂ ਮੂਹਰੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਹੋਵੇਗੀ।
ਸਮੇਂ ਦੀ ਚਾਲ ਅਨੁਸਾਰ ਅੱਜ ਅਨੰਦਪੁਰ ਸ਼ਹਿਰ ਇੱਕ ਕਸਬੇ ਵਜੋਂ ਵਿਕਸਿਤ ਹੋ ਚੁੱਕਾ ਹੈ। ਪਹਿਲਾਂ ਵਾਂਗੂ ਇਹ ਪਹਾੜੀ ਇਲਾਕਾ ਜਾਂ ਦੁਰਗਮ ਸਥਾਨ ਨਹੀਂ ਰਿਹਾ। ਜਦੋਂ ਇੱਥੇ ਪਹੁੰਚਣਾ ਸੁਖਾਲਾ ਨਹੀਂ ਹੁੰਦਾ ਸੀ, ਉਦੋਂ ਵੀ ਗੁਰੂ ਦੇ ਸਿੱਖ ਹੁੰਮ ਹੁਮਾ ਕੇ ਇੱਥੇ ਪਹੁੰਚਦੇ ਸਨ। ਪਰ ਅੱਜ ਪਰ ਅੱਜ ਦੋਸਤੋ, ਜਦੋਂ ਇਹ ਸ਼ਹਿਰ ਰੇਲ ਮਾਰਗ ਅਤੇ ਸੜਕੀ ਮਾਰਗਾਂ ਰਾਹੀਂ ਬਹੁਤ ਵਧੀਆ ਢੰਗ ਨਾਲ ਜੁੜਿਆ ਹੋਇਆ ਹੈ, ਤਾਂ ਸੰਗਤਾਂ ਦਾ ਉਹ ਉਤਸ਼ਾਹ ਜੋ ਖਾਲਸਾ ਪ੍ਰਗਟ ਦਿਵਸ 'ਤੇ ਹੋਣਾ ਚਾਹੀਦਾ ਹੈ, ਉਹ ਵੇਖਣ ਵਿੱਚ ਨਜ਼ਰ ਨਹੀਂ ਆ ਰਿਹਾ ਸੀ। ਜਿਸ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਹੋਲੇ ਮਹੱਲੇ ਦੇ ਤਿਉਹਾਰ 'ਤੇ anandpur Sahib ਪਹੁੰਚਦੀਆਂ ਹਨ, Vaisakhi ਤੋਂ ਇੱਕ ਦਿਨ ਪਹਿਲਾਂ ਅੱਜ anandpur Sahib ਵਿੱਚ ਉਹ ਰੌਣਕ ਵੇਖਣ ਨੂੰ ਨਹੀਂ ਮਿਲੀ। ਜਦੋਂ ਕਿ ਸਿੱਖਾਂ ਲਈ ਤਾਂ ਇਹ ਸਭ ਤੋਂ ਵੱਧ ਚਾਅ ਦਾ ਦਿਨ Vaisakhi ਹੀ ਹੈ, ਕਿਉਂਕਿ Vaisakhi ਦੇ ਦਿਨ ਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ, ਵੱਖਰੀ ਪਹਿਚਾਣ, ਮਾਣਮੱਤੀ ਪਹਿਚਾਣ ਦਿੱਤੀ ਸੀ ਆਪਣੇ ਸਿੱਖਾਂ ਨੂੰ। ਨਹੀਂ ਤਾਂ ਉਸ ਤੋਂ ਪਹਿਲਾਂ ਦੋਸਤੋ, ਪਹਿਲੇ ਨੌ ਗੁਰੂਆਂ ਤੱਕ ਉਸ ਵੇਲੇ ਸਿੱਖਾਂ ਦੀ ਕੋਈ ਵੱਖਰੀ ਪਹਿਚਾਣ ਹੀ ਨਹੀਂ ਸੀ। ਉਹ ਪੂਰੀ ਤਰ੍ਹਾਂ ਹਿੰਦੂ ਸਮਾਜ ਦਾ ਹੀ ਇੱਕ ਅੰਗ ਨਜ਼ਰ ਆਉਂਦੇ ਸਨ, ਜਿਵੇਂ ਕਬੀਰ ਪੰਥੀ, ਰਵਿਦਾਸ ਪੰਥੀ, ਉਵੇਂ ਹੀ ਨਾਨਕ ਪੰਥੀ ਹੁੰਦੇ ਸਨ ਉਸ ਵੇਲੇ। ਪਰ Vaisakhi ਵਾਲੇ ਦਿਨ, ਇਤਿਹਾਸਕ ਦਿਨ, ਦਸ਼ਮੇਸ਼ ਪਿਤਾ ਨੇ ਗੁਰੂ ਦੇ ਸਿੱਖਾਂ ਨੂੰ ਇੱਕ ਖਾਸ ਪਹਿਚਾਣ ਦਿੱਤੀ। ਆਪਣੇ ਭੇਖ ਤੋਂ ਉਹ ਬਾਕੀਆਂ ਤੋਂ ਥੋੜ੍ਹਾ ਅੱਡ ਝੱਟ ਹੀ ਨਜ਼ਰ ਆ ਜਾਂਦੇ ਸਨ ਹੁਣ। ਪਰ ਇਸ ਦਾ ਚਾਅ ਲੋਕਾਂ ਵਿੱਚ ਹੁਣ ਉਹ ਨਜ਼ਰ ਨਹੀਂ ਆਇਆ। ਹਾਂ ਗੁਰੂ ਦੇ ਪਿਆਰੇ ਸਿੰਘ ਹਾਂ ਗੁਰੂ ਦੇ ਪਿਆਰੇ ਸਿੰਘ, ਸ਼ਰਧਾਵਾਨ ਸਿੱਖ ਸੰਗਤ, ਉਹ ਗੁਰੂ ਘਰ ਨਤਮਸਤਕ ਹੋਣ ਆਈਆਂ ਸੰਗਤਾਂ ਦੀ ਸੇਵਾ ਪੂਰੀ ਤਨਦੇਹੀ ਨਾਲ ਕਰ ਰਹੀਆਂ ਸਨ। ਥਾਂ ਥਾਂ 'ਤੇ ਲੰਗਰ ਵੀ ਲੱਗੇ ਹੋਏ ਸਨ। ਭਾਵੇਂ ਦੋਸਤੋ ਇਹ ਹੋਲੇ ਮਹੱਲੇ ਜਾਂ ਸ਼ਹੀਦੀ ਜੋੜ ਮੇਲੇ ਤੋਂ ਘੱਟ ਹੀ ਹਨ, ਪਰ ਫਿਰ ਵੀ ਇੱਥੇ ਲੰਗਰ ਵੇਖਣ ਨੂੰ ਮਿਲੇ, ਖਾਸ ਕਰਕੇ ਰੋਹ ਦੇ ਲੱਗੇ ਹੋਏ ਲੰਗਰ। ਵਾਹਿਗੁਰੂ ਇਹਨਾਂ 'ਤੇ ਮਿਹਰ ਕਰੇ, ਆਪਣੇ ਵਿਵਹਾਰ ਰਾਹੀਂ, ਆਪਣੀ ਬੋਲਬਾਣੀ ਤੋਂ ਇਹ ਖਾਲਸਾ ਪੰਥ ਦਾ, ਸਿੱਖੀ ਦਾ ਨਾਂ ਰੋਸ਼ਨ ਕਰ ਰਹੇ ਹਨ। ਇਹ ਨੌਜਵਾਨ ਇਹ ਅਸ਼ੀਸ਼ ਦੇ ਪਾਤਰ ਹਨ। ਬਾਕੀ ਦੋਸਤੋ, anandpur Sahib ਵਿੱਚ Vaisakhi ਦੇ ਮੇਲੇ 'ਤੇ Vaisakhi ਵਾਲੀਆਂ ਰੌਣਕਾਂ ਵੀ ਲੱਗੀਆਂ ਹੋਈਆਂ ਹਨ। ਦੋਸਤੋ, ਇੱਥੇ ਯਾਦ ਰੱਖੋ ਕਿ ਧਾਰਮਿਕ ਸਥਾਨ, ਚਾਹੇ ਉਹ ਸਿੱਖਾਂ ਦੇ ਧਾਰਮਿਕ ਸਥਾਨ ਹੋਣ ਜਾਂ ਫਿਰ ਹਿੰਦੂਆਂ ਦੇ ਜਾਂ ਬੋਧੀਆਂ ਜਾਂ ਜੈਨੀਆਂ ਦੇ, ਇੱਥੇ ਆਉਣ ਦਾ ਮਕਸਦ ਕਦੇ ਵੀ ਰੰਗ ਮੇਲਾ ਵੇਖਣਾ ਜਾਂ ਆਊਟਿੰਗ ਜਾਂ ਪਿਕਨਿਕ ਨਹੀਂ ਹੋਣਾ ਚਾਹੀਦਾ। ਇਹਨਾਂ ਸਥਾਨਾਂ ਨਾਲ ਜੁੜੀਆਂ ਹੋਈਆਂ ਧਾਰਮਿਕ ਯਾਦਾਂ, ਉਹਨਾਂ ਨੂੰ ਤਾਜ਼ਾ ਕਰਦੇ ਹੋਏ ਹੀ ਇਹਨਾਂ ਸਥਾਨਾਂ ਦੀ ਯਾਤਰਾ ਕਰਨੀ ਚਾਹੀਦੀ ਹੈ। ਉਹਨਾਂ ਦੀ ਕੁਰਬਾਨੀ ਮੂਹਰੇ, ਉਹਨਾਂ ਦੇ ਜੀਵਨ ਮੂਹਰੇ, ਉਹਨਾਂ ਦੀ ਕੀਤੀ ਹੋਈ ਭਗਤੀ ਮੂਹਰੇ ਨਮਨ ਕਰਨਾ ਚਾਹੀਦਾ ਹੈ। ਕੁਝ ਚੰਗਾ ਸਿੱਖ ਕੇ ਇੱਥੋਂ ਵਾਪਸ ਮੁੜਨਾ ਚਾਹੀਦਾ ਹੈ, ਨਾ ਕਿ ਹੁੱਲੜਬਾਜ਼ੀ ਕਰਦੇ ਹੋਏ।
ਮੇਲੇ Vaisakhi ਦੇ ਹੋਰ ਵੀ ਕਈ ਥਾਂ ਲੱਗਦੇ ਹੋਣੇ, ਉੱਥੇ ਜਾ ਕੇ ਇੰਜੋਏ ਕੀਤਾ ਜਾ ਸਕਦਾ ਹੈ। ਪਰ ਦੋਸਤੋ, ਗੁਰੂ ਘਰ anandpur Sahib ਜਦੋਂ ਆਈਏ ਤਾਂ ਦਸ਼ਮੇਸ਼ ਪਿਤਾ ਦਾ ਉਹ ਮਿਸ਼ਨ ਯਾਦ ਕਰਨਾ ਚਾਹੀਦਾ ਹੈ ਜਿਸ ਲਈ ਉਹਨਾਂ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਕੀ ਅਸੀਂ ਇੱਥੇ ਆ ਕੇ ਉਹਨਾਂ ਦੇ ਮਿਸ਼ਨ ਦੀਆਂ ਵਿਰੋਧੀ ਹਰਕਤਾਂ ਕਰਦੇ ਹੋਏ ਵਿਚਰਦੇ ਹਾਂ ਜਾਂ ਜਾਂ ਫਿਰ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਤੋਂ ਜੀਵਨ ਜਾਚ ਸਿੱਖ ਕੇ ਜੰਮਣਾ ਮਰਨਾ ਸਫਲ ਕਰਦੇ ਹਾਂ? ਇਹ ਸਭ ਕੁਝ ਸਾਡੇ ਉੱਪਰ ਹੈ ਦੋਸਤੋ। ਬਤੌਰ ਸਿੱਖ ਤੁਹਾਨੂੰ ਆਪਣੇ ਆਪ 'ਤੇ ਮਾਣ ਹੋਣਾ ਚਾਹੀਦਾ ਹੈ, ਪਰ ਨਾਲ ਹੀ ਦੂਜਿਆਂ ਨੂੰ ਵੀ ਤੁਹਾਡੇ 'ਤੇ ਮਾਣ ਹੋਣਾ ਚਾਹੀਦਾ ਹੈ ਕਿ ਇਹ ਸਿੱਖ ਹੈ, ਇਹ ਹੈ ਗੁਰੂ ਕਾ ਸਿੱਖ, ਇਹ ਹੈ ਗੁਰੂ ਦੇ ਸਿੱਖ ਦਾ ਜੀਵਨ। ਫਿਰ ਹੀ ਤੁਹਾਡਾ anandpur Sahib ਦੀ ਯਾਤਰਾ ਕਰਨੀ ਇਹ ਸਫਲ ਹੋਵੇਗੀ। ਬਾਕੀ ਸਿਆਸੀ ਜਮਾਤਾਂ ਹੋਣ ਜਾਂ ਹੋਰ ਮੀਣੇ ਮਸੰਦ, ਉਹਨਾਂ ਦੀ ਕੀ ਗੱਲ ਕਰੀਏ ਦੋਸਤੋ, ਜਿਹੜੇ ਗੱਲ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਕਰਦੇ ਹਨ, ਪਰ ਕੁਰਬਾਨੀਆਂ ਵੇਲੇ ਪਰ ਕੁਰਬਾਨੀਆਂ ਵੇਲੇ ਦੂਜਿਆਂ ਦੇ ਪੁੱਤ ਤਾਂ ਮਰਾਉਣ ਲਈ ਮੂਹਰੇ ਕਰਦੇ ਹਨ, ਪਰ ਸੱਤਾ ਲਈ ਹਮੇਸ਼ਾ ਆਪਣੇ ਹੀ ਪੁੱਤ ਮੂਹਰੇ ਕਰਦੇ ਹਨ। ਜਦੋਂ ਕੁਰਬਾਨੀ ਦੀ ਗੱਲ ਆਉਂਦੀ ਹੈ ਤਾਂ ਇਹਨਾਂ ਦੇ ਆਪਣੇ ਪੁੱਤਰ ਕਿਹੜੀਆਂ ਖੁੱਡਾਂ ਵਿੱਚ ਲੁਕੇ ਹੁੰਦੇ ਹਨ, ਕਿਸੇ ਨੂੰ ਪਤਾ ਨਹੀਂ ਹੁੰਦਾ। ਇਸ ਵਿਚਾਰਾਂ 'ਤੇ ਇਹ ਸਿਆਸੀ ਦਲ ਚੱਲਦੇ ਹਨ, ਜਿਨ੍ਹਾਂ ਦੀ ਕਥਨੀ ਅਤੇ ਕਰਨੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਦੋਸਤੋ, ਨਿਕਲਦੇ ਤਾਂ ਸਰਕਾਰ ਦਾ ਵਿਰੋਧ ਕਰਕੇ ਹਨ ਇਹਨਾਂ ਵਿੱਚੋਂ ਬਹੁਤ ਸਾਰੇ, ਅਤੇ ਲਾਈਮਲਾਈਟ ਵਿੱਚ ਆਉਣ ਤੋਂ ਬਾਅਦ ਇਹ ਸਰਕਾਰਾਂ ਦੇ ਪਿੱਠੂ ਬਣ ਕੇ ਰਹਿ ਜਾਂਦੇ ਹਨ। ਤੁਸੀਂ ਪਿਛਲੇ ਕੁਝ ਸਾਲਾਂ ਵਿੱਚ ਇਹ ਬਹੁਤ ਸਪਸ਼ਟ ਵੇਖਿਆ ਹੋਵੇਗਾ। ਸਿੱਖਾਂ ਲਈ ਤਾਂ ਦੋਸਤੋ ਗਿਆਨ ਹੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਗੁਰੂਆਂ ਦਾ ਜੀਵਨ ਹੀ ਸੇਧ ਦੇਣ ਦੇ ਸਾਧਨ ਹਨ। ਉਹਨਾਂ ਅਨੁਸਾਰ ਹੀ ਆਪਾਂ ਚੱਲੀਏ, ਜੀਵਨ ਬਤੀਤ ਕਰਨ ਦੀ ਕੋਸ਼ਿਸ਼ ਕਰੀਏ, ਬਾਕੀ ਗੁਰੂ ਆਪ ਮਿਹਰ ਕਰੇਗਾ। ਕਦੇ ਦੋਸਤੋ ਗੁਰੂਆਂ ਨੇ ਆਪਣੇ ਪਿਆਰੇ ਸਿੱਖਾਂ ਨੂੰ ਸਮੇਂ ਦਾ ਹਾਣੀ ਬਣਾ ਦਿੱਤਾ ਸੀ। ਬਾਣੀ ਨਾਲ ਜੁੜੇ ਹੋਏ, ਗੁਰਮਤਿ ਨਾਲ ਜੁੜੇ ਹੋਏ ਸਿੱਖ ਉਸ ਵੇਲੇ ਬਾਕੀ ਸਮਾਜ ਉਸ ਤੋਂ ਕਿਤੇ ਅੱਗੇ ਨਿਕਲੇ ਹੋਏ ਨਜ਼ਰ ਆਉਂਦੇ ਸਨ। ਪਰ ਅੱਜ ਅੱਜ ਜ਼ਰੂਰ ਸੋਚਿਓ ਦੋਸਤੋ, ਕੀ ਸਾਡੀਆਂ ਹਰਕਤਾਂ ਸਾਨੂੰ ਪਛੜੀ ਹੋਈ ਕੌਮ ਉਹ ਸਾਬਤ ਨਹੀਂ ਕਰਦੀਆਂ? ਇਹ ਸਾਡੇ ਲਈ ਸ਼ਰਮਨਾਕ ਗੱਲ ਹੈ ਦੋਸਤੋ। ਆਜੋ ਫੇਰ ਤੋਂ ਗੁਰੂ ਵਾਲੇ ਹੋਈਏ, ਵਿਅਕਤੀ, ਪਾਰਟੀ ਜਾਂ ਡੇਰੇ ਦੇ ਨਹੀਂ, ਸਗੋਂ ਗੁਰੂ ਦੇ ਲੜ, ਗੁਰਬਾਣੀ ਦੇ ਲੜ ਲੱਗੀਏ। ਇਹੋ ਬੇਨਤੀ ਕਰ ਸਕਦੇ ਹਾਂ ਦੋਸਤੋ Vaisakhi ਦੇ ਮੌਕੇ 'ਤੇ। ਅੰਤ ਵਿੱਚ ਫੇਰ ਸਭ ਨੂੰ Vaisakhi ਦੀਆਂ, ਖਾਲਸੇ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਲਾਈਕ ਕਰ ਸਕਦੇ ਹੋ, ਜੇ ਕਿਸੇ ਗੱਲ ਨਾਲ ਅਸਹਿਮਤ ਹੋ ਤਾਂ ਵਿਚਾਰ ਕਮੈਂਟ ਵਿੱਚ ਸਾਂਝੇ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Vaisakhi ਦੀਆਂ ਸਭ ਨੂੰ ਫੇਰ ਤੋਂ ਲੱਖ ਲੱਖ ਵਧਾਈਆਂ।
ਕਰੋ ਹਰ ਮੈਦਾਨ ਫਤਿਹ ਕਰੋ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਸ੍ਰੀ ਸਿੰਘ ਮਹਾਰਾਜ, ਕਾਰੋਬਾਰਾਂ ਵਿੱਚ ਬਰਕਤਾਂ ਪਾਉਣੀਆਂ ਸੱਚੇ ਪਾਤਸ਼ਾਹ, ਹਰ ਮੈਦਾਨ ਫਤਿਹ ਕਰਨੇ ਸੱਚੇ ਪਾਤਸ਼ਾਹ। ਜਿਹੜੀ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਉਹ ਖਜ਼ਾਨੇ ਭਰਪੂਰ ਕਰੋ ਜੀ ਤੇ ਯਾਤਰਾ ਸਫਲ ਕਰਨੀ ਆ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਖਾਲਸਾਈ ਫੌਜਾਂ ਦੇ ਮਹਾਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸ਼ਹੀਦ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸਰੂਪ ਦਿੱਲੀ ਚਾਂਦਨੀ ਚੌਂਕ ਤੋਂ ਚੁੱਕ ਕੇ ਸ੍ਰੀ anandpur Sahib ਪਹੁੰਚਾਇਆ।
ਲੰਗਰ ਦੀ ਸੇਵਾ ਕੇ ਜਾਣਾ ਵਾਹਿਗੁਰੂ ਜੀ। ਇਹ ਸੰਗਤ ਦੇ ਸਹਿਯੋਗ ਨਾਲ ਹੀ ਚੌਵੀ ਘੰਟੇ ਲੰਗਰ ਚੱਲਦਾ ਵਾਹਿਗੁਰੂ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾਈ ਫੌਜਾਂ ਦੇ ਮਹਾਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸ਼ਹੀਦ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸ਼ੀਸ਼ ਦਿੱਲੀ ਚਾਂਦਨੀ ਚੌਂਕ ਤੋਂ ਚੁੱਕ ਕੇ ਸ੍ਰੀ anandpur Sahib ਪਹੁੰਚਾਇਆ।
ਜੋ ਵੀ ਸਰਦਾ ਬਣਦਾ ਲੰਗਰ ਤੇ ਹਿੱਸੇ ਪਾ ਕੇ ਜਾਣਾ ਵਾਹਿਗੁਰੂ ਜੀ। ਲੰਗਰ ਦੀ ਸੇਵਾ, ਗੁਰੂ ਦੀ ਇਮਾਰਤਾਂ ਦੀ ਸੇਵਾ ਵਾਹਿਗੁਰੂ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ ਵਾਹਿਗੁਰੂ ਜੀ।
ਯੋਧਾ ਮਹਾਨ ਸ਼ਹੀਦਾਂ ਦਾ ਦਰਬਾਰ ਵੀ ਉਹਨਾਂ ਹੁੰਦਾ ਪਿਆ ਜੀ।
ਸੰਗਤ ਦੇ ਸਹਿਯੋਗ ਨਾਲ ਚੌਵੀ ਘੰਟੇ ਲੰਗਰ ਚੱਲਦਾ ਵਾਹਿਗੁਰੂ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ।
ਇਹ ਬਹੁਤ ਜ਼ਰੂਰੀ ਹੈ।
ਲੰਗਰ ਦੀ ਸੇਵਾ, ਗੁਰੂ ਦੀ ਇਮਾਰਤਾਂ ਦੀ ਸੇਵਾ ਵਾਹਿਗੁਰੂ ਜੀ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ ਵਾਹਿਗੁਰੂ ਜੀ। ਇਹ ਸੰਗਤ ਦੇ ਸਹਿਯੋਗ ਨਾਲ ਹੀ ਚੌਵੀ ਘੰਟੇ ਲੰਗਰ ਚੱਲਦਾ ਵਾਹਿਗੁਰੂ ਜੀ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ। ਲੰਗਰ ਦੀ ਸੇਵਾ, ਗੁਰੂ ਦੀ ਇਮਾਰਤਾਂ ਦੀ ਸੇਵਾ ਵਾਹਿਗੁਰੂ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ ਵਾਹਿਗੁਰੂ ਜੀ। ਇਹ ਸੰਗਤ ਦੇ ਸਹਿਯੋਗ ਨਾਲ ਹੀ ਚੌਵੀ ਘੰਟੇ ਲੰਗਰ ਚੱਲਦਾ ਵਾਹਿਗੁਰੂ ਜੀ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ। ਲੰਗਰ ਦੀ ਸੇਵਾ, ਗੁਰੂ ਦੀ ਇਮਾਰਤਾਂ ਦੀ ਸੇਵਾ ਵਾਹਿਗੁਰੂ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ ਵਾਹਿਗੁਰੂ ਜੀ। ਇਹ ਸੰਗਤ ਦੇ ਸਹਿਯੋਗ ਨਾਲ ਚੌਵੀ ਘੰਟੇ ਲੰਗਰ ਚੱਲਦਾ ਵਾਹਿਗੁਰੂ ਜੀ, ਜੋ ਵੀ ਸਰਦਾ ਬਣਦਾ ਲੰਗਰ 'ਚ ਹਿੱਸੇ ਪਾ ਕੇ ਜਾਣਾ।
ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸੀਸ ਦਿੱਲੀ ਚਾਂਦਨੀ ਚੌਂਕ ਤੋਂ ਚੁੱਕ ਕੇ ਸ੍ਰੀ anandpur Sahib ਪਹੁੰਚਾਇਆ। ਯੋਧਾ ਮਹਾਨ ਸ਼ਹੀਦਾਂ ਦਾ ਦਰਬਾਰ ਵੀ ਚੰਗਾ ਬਣਦਾ ਪਿਆ ਜੀ। ਦਰਬਾਰ ਸਾਹਿਬ ਦੀ ਅਰਦਾਸ ਦੇ
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੇ ਹਉ ਬਸਤ ਸਦ ਸੰਗ।